ਸਤਾਰਾਂ ਸੌ ਰੁਪਏ ਤੁਸੀਂ ਡਾਊਨ ਪੇਮੈਂਟ ਦੇਣਾ ਬਜਾਜ ਕਾਰਡ ਤੋਂ, ਤਾਂ ਦੋ ਹਜ਼ਾਰ ਅੱਸੀ ਰੁਪਏ ਦੀ ਮੰਥਲੀ ਕਿਸ਼ਤ ਤੁਹਾਡੀ ਬਣਾ ਕੇ ਦਵਾਂਗੇ। ਐਵਰੇਜ ਲਾ ਕੇ ਚਲੋ ਡੇਲੀ ਦੀ, ਤਾਂ ਸੱਤਰ ਰੁਪਏ ਡੇਲੀ ਦੀ ਐਵਰੇਜ ਬਣਦੀ ਆ। ਐਦਾਂ ਹੀ iPhone ਚੌਦਾਂ ਚੌਵੀ ਕਿਸ਼ਤਾਂ ਦੇ ਵਿੱਚ, iPhone ਪੰਦਰਾਂ ਚੌਵੀ ਕਿਸ਼ਤਾਂ 'ਚ।
ਦੋਸਤੋ, ਅੱਜ ਤੋਂ ਪਹਿਲਾਂ ਜੇ ਮੇਰੇ ਇਲਾਕੇ ਦੇ ਕਿਸੇ ਬੰਦੇ ਨੇ iPhone ਖਰੀਦਣਾ ਹੁੰਦਾ ਤਾਂ ਤਾਂ ਉਹਨੂੰ ਇੱਥੇ ਤੋਂ ਪੰਜਾਹ ਕਿਲੋਮੀਟਰ ਦੂਰ ਚੰਡੀਗੜ੍ਹ ਜਾਣਾ ਪੈਂਦਾ ਤਾ। ਹੁਣ ਉਹੀ iPhone ਸਾਡੇ ਪਿੰਡ ਵਿਕਣ ਲੱਗ ਗਿਆ ਜੀ, ਸਾਡੇ ਏ ਵਨ ਕੰਨਫੈਕਸ਼ਨਰੀ ਤੇ, ਜਿਹਦੇ ਓਨਰ ਨੇ ਕਾਲਾ ਜੀ। ਬਾਕੀ ਡਿਟੇਲ ਦੇ ਵਿੱਚ ਗੱਲ ਕਰਦੇ ਆ ਉਹਨਾਂ ਦੇ ਨਾਲ iPhone ਬਾਰੇ, ਜੋ ਵੀ ਡਿਟੇਲ ਦੇ ਵਿੱਚ ਤੁਸੀਂ ਜਾਣਨਾ ਚਾਹੁੰਦੇ ਹੋ ਦੱਸਣਗੇ ਸਾਡੇ ਕਾਲਾ ਜੀ।
ਸਤਿ ਸ਼੍ਰੀ ਅਕਾਲ ਦੋਸਤੋ। ਲੋ ਜੀ, ਪਹਿਲਾਂ ਜੀਤੂ ਜੀ ਦਾ ਸਾਡੇ ਦੁਕਾਨ ਤੇ ਆਉਣ ਦੇ ਬਹੁਤ ਬਹੁਤ ਧੰਨਵਾਦ। ਤੇ ਅੱਜ ਕਰਾਂਗੇ ਗੱਲ ਆਪਾਂ ਫੋਨਾਂ ਬਾਰੇ, iPhone ਬਾਰੇ, ਵੀ iPhone ਨਵੇਂ ਤੇ ਨਵਾਂ ਤੇ ਪੁਰਾਣੇ ਤੇ ਪੁਰਾਣਾ ਵੀ ਬੇਲੇ ਦੇ ਵਿੱਚ ਮਿਲ ਜਾਂਦੇ ਹਨ ਤੇ ਕੈਸ਼ ਤੇ ਮਿਲ ਜਾਂਦੇ ਹਨ, ਕਿਸ਼ਤਾਂ ਤੇ ਮਿਲ ਜਾਂਦੇ ਹਨ। ਉਹ ਸਾਰਾ ਕੁਝ ਆਪਾਂ ਦੱਸਾਂਗੇ ਤੁਹਾਨੂੰ, ਡਿਟੇਲ ਦੇ ਵਿੱਚ ਸਮਝਾਵਾਂਗੇ। ਪਹਿਲਾਂ ਇਹੀ iPhone ਲੈਣ ਵਾਸਤੇ ਤੁਹਾਨੂੰ ਚੰਡੀਗੜ੍ਹ ਜਾਣਾ ਪੈਂਦਾ ਸੀ। ਪੁਰਾਣਾ ਲੈਣਾ ਤਾਂ ਵੀ ਚੰਡੀਗੜ੍ਹ ਜਾਣਾ ਪੈਂਦਾ ਸੀ, ਨਵਾਂ ਲੈਣਾ ਤਾਂ ਵੀ ਚੰਡੀਗੜ੍ਹ ਜਾਣਾ ਪੈਂਦਾ ਸੀ। ਸਾਨੂੰ ਖੁਦ ਨੂੰ ਵੀ ਜੇ ਸਾਡੇ ਕੋਲ ਕੋਈ ਕਸਟਮਰ ਲੈਣ ਆਉਂਦਾ ਸੀ ਤਾਂ ਵੀ ਸਾਨੂੰ ਚੰਡੀਗੜ੍ਹ ਤੋਂ ਸਪੈਸ਼ਲ ਮੰਗਵਾਉਣਾ ਪੈਂਦਾ ਸੀ। ਜੇ ਕੋਈ ਕਸਟਮਰ ਆਉਂਦਾ ਸੀ ਵੀ ਅਸੀਂ ਸਭ ਤੋਂ ਹੀ ਲੈਣਾ, ਤਾਂ ਉਹ ਸਾਨੂੰ ਚੰਡੀਗੜ੍ਹ ਤੋਂ ਮੰਗਵਾਉਣਾ ਪੈਂਦਾ ਸੀ। ਹੁਣ ਸਾਡੇ ਪਾਸ ਡੀਲਰਸ਼ਿਪ ਆ ਚੁੱਕੀ ਹੈ ਤੇ ਨਵਾਂ ਫੋਨ ਤੁਸੀਂ ਕਿਸ਼ਤਾਂ ਪਰ ਲੈਣਾ, ਕੈਸ਼ ਲੈਣਾ, ਸਾਰੀਆਂ ਡੀਲਾਂ ਦੱਸਾਂਗੇ ਤੁਹਾਨੂੰ। ਪੁਰਾਣਾ ਫੋਨ ਕੈਸ਼ ਲੈਣਾ, ਕਿਸ਼ਤਾਂ ਪਰ ਲੈਣਾ, ਸਾਰੀਆਂ ਡੀਲਾਂ ਆਪਣੇ ਪਾਸ ਮੌਜੂਦ ਹਨ। ਪੁਰਾਣੇ ਦੇ ਪੁਰਾਣਾ iPhone, ਜਿਵੇਂ iPhone ਬਾਰਾਂ ਮਿਨੀ ਤੋਂ ਲਗਾ ਲਓ, ਫਾਈਵ ਜੀ ਦੇ ਵਿੱਚ ਤੁਹਾਨੂੰ ਬਾਰਾਂ ਮਿਨੀ iPhone ਇਹ ਦਵਾਂਗੇ ਆਪਾਂ ਵਧੀਆ ਡੀਲ ਦੇ ਵਿੱਚ। iPhone X S ਜਿਹਦੀ ਮਾਰਕੀਟ ਦੇ ਵਿੱਚ ਬਹੁਤ ਭਾਰੀ ਡਿਮਾਂਡ ਹੈ, ਮਤਲਬ ਕਿ ਇਹ ਲਾ ਲਓ ਟਿਕਟਾਂ ਪਰ ਵਿਕਦਾ ਜੀ, ਇੰਨਾ ਇੰਨੀ ਸੇਲ ਹੈ ਇਹਦੀ। ਇਹ ਆਪਣੇ ਪਾਸ ਮੌਜੂਦ ਹੈ ਚੌਂਹਠ ਜੀ ਬੀ, ਦੋ ਸੌ ਛਪੰਜਾ ਜੀ ਬੀ।
ਘੁਮਾ ਕੇ ਦਿਖਾਇਓ।
ਹਾਂਜੀ, ਬਸ ਬੈਕ ਲੁੱਕ ਦਿਖਾਉਣ ਦੀ ਲੋੜ ਹੁੰਦੀ ਹੈ, ਫਰੰਟ ਸੇਮ ਹੀ ਹੁੰਦੇ ਆ।
ਵਾਹ ਵਾਹ, ਬਸ ਜਾਣੀ ਕਿ
ਤੇ ਗਿਆਰਾਂ Pro Max ਦੋ ਸੌ ਛਪੰਜਾ ਜੀ ਬੀ ਦੇ ਵਿੱਚ ਆਪਣੇ ਪਾਸ ਮੌਜੂਦ ਹੈ।
ਹੂੰ
ਇਦਾਂ ਹੀ ਬਾਰਾਂ Pro five G ਦੇ ਵਿੱਚ, ਮੈਂ ਤੁਹਾਨੂੰ ਦੱਸਿਆ ਨਾ, ਜਿਹੜੀ ਫਾਈਵ ਜੀ ਦੀ ਸਟਾਰਟਿੰਗ ਹੈ ਉਹ ਬਾਰਾਂ ਤੋਂ ਸ਼ੁਰੂ ਹੁੰਦੀ ਹੈ, ਬਾਰਾਂ ਤੋਂ ਥੱਲੇ ਸਾਰੇ ਫੋਰ ਜੀ ਹੁੰਦੇ ਆ।
ਹੂੰ
ਇਹ ਤੁਹਾਨੂੰ ਬਾਰਾਂ Pro ਵਧੀਆ ਡੀਲ 'ਚ ਦੇਵਾਂਗੇ ਇੱਕ ਸੌ ਅਠਾਈ ਜੀ ਬੀ।
ਹੂੰ
ਇਦਾਂ ਹੀ ਲਾ ਲਓ ਤੁਸੀਂ ਚੌਦਾਂ Pro, ਚੌਦਾਂ Pro Max, ਪੰਦਰਾਂ Pro ਜਿਹੜਾ ਮਾਰਕੀਟ ਦੇ ਵਿੱਚ ਦੇਖਣ ਨੂੰ ਨਹੀਂ ਮਿਲਦਾ ਇਸ ਟਾਈਮ, ਪੰਦਰਾਂ Pro ਦੀ ਬਹੁਤ ਭਾਰੀ ਡਿਮਾਂਡ ਹੈ। ਅੰਡਰ ਗਾਰੰਟੀ ਤੁਹਾਨੂੰ ਆਪਾਂ ਸੈੱਟ ਦਵਾਂਗੇ ਇਹ ਵਾਲਾ ਵਧੀਆ ਡੀਲ ਦੇ ਵਿੱਚ।
ਓਕੇ
ਇਦਾਂ ਹੀ ਹੁਣ ਲਾ ਕੇ ਚਲੋ ਆਪਾਂ ਨਵੇਂ iPhone ਬਾਰੇ। ਨਵੇਂ iPhone ਕਿੱਥੋਂ ਸ਼ੁਰੂ ਹੁੰਦੇ ਹਨ? ਡੱਬਾ ਬੰਦ, ਜਿਨ੍ਹਾਂ ਦੀ ਸਾਲ ਦੀ ਗਾਰੰਟੀ ਤੇ ਪਲੱਸ ਦੋ ਸਾਲ ਦੀ ਜਿਹਨਾਂ ਦੀ ਕਿਸ਼ਤਾਂ ਬਣ ਜਾਂਦੀਆਂ ਨੇ।
ਓਕੇ
ਇੱਥੋਂ ਸ਼ੁਰੂ ਹੋ ਜਾਂਦਾ ਨਾ iPhone ਤੇਰਾਂ ਤੋਂ, ਤੇਰਾਂ ਦੀਆਂ ਚੌਵੀ ਕਿਸ਼ਤਾਂ ਬਣ ਜਾਣਗੀਆਂ ਸਾਡੇ ਕੋਲ।
ਤੇਰਾਂ
ਡਾਊਨ ਪੇਮੈਂਟ ਦੇਣਾ ਬਜਾਜ ਕਾਰਡ ਤੋਂ, ਤਾਂ ਦੋ ਹਜ਼ਾਰ ਅੱਸੀ ਰੁਪਏ ਦੀ ਮੰਥਲੀ ਕਿਸ਼ਤ ਤੁਹਾਡੀ ਬਣਾ ਕੇ ਦਵਾਂਗੇ। ਐਵਰੇਜ ਲਾ ਕੇ ਚਲੋ ਡੇਲੀ ਦੀ, ਤਾਂ ਸੱਤਰ ਰੁਪਏ ਡੇਲੀ ਦੀ ਐਵਰੇਜ ਬਣਦੀ ਆ। ਐਦਾਂ ਹੀ iPhone ਚੌਦਾਂ ਚੌਵੀ ਕਿਸ਼ਤਾਂ ਦੇ ਵਿੱਚ, iPhone ਪੰਦਰਾਂ ਚੌਵੀ ਕਿਸ਼ਤਾਂ 'ਚ, iPhone ਸੋਲਾਂ ਚੌਵੀ ਕਿਸ਼ਤਾਂ 'ਚ। ਤੇ ਲਾ ਕੇ ਚਲੋ ਜੀ ਹੁਣ iPhone ਸੋਲਾਂ Pro ਜਿਹਦੀਆਂ ਪਹਿਲਾਂ ਕਿਸ਼ਤਾਂ ਬਣਦੀਆਂ ਨਹੀਂ ਸੀ ਹੁੰਦੀਆਂ, ਉਹ ਵੀ ਤੁਹਾਨੂੰ ਆਪਾਂ ਕਿਸ਼ਤਾਂ 'ਚ ਦੇਵਾਂਗੇ ਬਜਾਜ ਕਾਰਡ ਤੇ ਜ਼ੀਰੋ ਡਾਊਨ ਪੇਮੈਂਟ ਤੇ। ਮਤਲਬ ਇਕੱਲਾ ਫਾਈਲ ਖਰਚਾ ਦੇਣਾ ਤੁਸੀਂ, ਬਾਕੀ ਟੋਟਲ ਦੀਆਂ ਬਾਰਾਂ ਕਿਸ਼ਤਾਂ ਬਣਾ ਦੇਵਾਂਗੇ। ਐਵਰੇਜ ਲਾ ਕੇ ਚਲੋ ਤੁਸੀਂ ਮੰਥਲੀ ਕਿਸ਼ਤ, ਅਗਰ ਤੁਹਾਡਾ ਟੋਟਲ ਲੋਨ ਹੋ ਜਾਂਦਾ ਤਾਂ ਇਹਦੀ ਦਸ ਹਜ਼ਾਰ ਰੁਪਏ ਮੰਥਲੀ ਕਿਸ਼ਤ ਬਣੇਗੀ। ਇਹ ਸਾਰੇ ਵਧੀਆ ਵਧੀਆ iPhone ਤੁਹਾਨੂੰ ਆਪਾਂ ਬੇਲੇ ਸ਼ਹਿਰ ਦੇ ਵਿੱਚ ਦੇਵਾਂਗੇ।
ਦੋਸਤੋ, ਹੁਣ ਆਈਫੋਨ ਖਰੀਦਣ ਦੀ ਖਾਤਰ ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ ਹੈਗੀ।
ਠੀਕ ਹੈ ਜੀ।
ਵੇਲੇ ਏ ਵਨ ਕਨਫੈਕਸ਼ਨਰੀ ਤੇ ਤੁਹਾਨੂੰ ਅਠਾਰਾਂ ਹਜ਼ਾਰ ਤੋਂ ਸ਼ੁਰੂ ਹੋ ਕੇ ਇੱਕ ਲੱਖ ਪੁਰਾਣਾ, ਨਹੀਂ ਨਹੀਂ ਨਹੀਂ, ਮਤਲਬ ਕਹਿਣ ਦਾ ਵੀ ਆਈਫੋਨ 'ਚ ਆਪਣੇ ਕੋਲ ਨਵੇਂ ਤੋਂ ਨਵਾਂ, ਪੁਰਾਣੇ ਤੋਂ ਪੁਰਾਣਾ।
ਨਹੀਂ ਨਹੀਂ, ਪੁਰਾਣਾ ਫੋਨ, ਪੁਰਾਣਾ ਅਠਾਰਾਂ, ਪੁਰਾਣਾ ਅਠਾਰਾਂ ਤੋਂ ਲੈ ਕੇ ਆਪਣੇ ਪਾਸ ਪਚਾਸੀ ਹਜ਼ਾਰ ਤੱਕ ਪਏ ਆ।
ਪੁਰਾਣੇ ਆਪਣੇ ਕੋਲ ਅਠਾਰਾਂ ਤੋਂ ਲੈ ਕੇ ਪਚਾਸੀ ਤੱਕ ਪਏ ਆ। ਇਹਨਾਂ ਦੇ ਕੇਸ ਵੀ ਹੋ ਜਾਂਦੇ ਹੋਣੇ? ਬਿਲਕੁਲ ਹੋ ਜਾਂਦੇ, ਕੈਸ਼ ਵੀ ਲੈ ਸਕਦੇ ਆ ਤੇ ਫਾਈਨੈਂਸ ਵੀ ਕਰਾ ਸਕਦੇ ਆ।
ਕੈਸ਼ ਲੈਣਾ ਕੈਸ਼ ਲੈ ਲਓ, ਫਾਈਨਾਂਸ ਲੈਣਾ ਫਾਈਨਾਂਸ।
ਤੇ ਦੂਸਰੀ ਚੀਜ਼ ਹੈ ਜੀ, ਨਵੇਂ ਆਈਫੋਨ ਡੱਬਾ ਪੈਕ ਸੋਲਾਂ ਪ੍ਰੋ, ਇਹ ਤੋਂ ਬਾਅਦ ਕੋਈ ਹੋਰ ਮਾਡਲ ਨਹੀਂ ਆਇਆ ਆਈਫੋਨ ਦਾ, ਉਹ ਵੀ ਸਾਡੇ ਕੋਲ ਅਵੇਲੇਬਲ ਆ। ਠੀਕ ਹੈ ਜੀ। ਤੇ ਇੱਕ ਚੀਜ਼ ਮੈਂ ਦੋਸਤੋ ਹੋਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ। ਮੈਂ ਵੀ ਕੁਝ ਦਿਨ ਪਹਿਲਾਂ ਤੁਹਾਡੇ ਸਾਹਮਣੇ ਮੈਂ ਫੋਨ ਲਿਆ ਏ ਵਨ ਕਨਫੈਕਸ਼ਨਰੀ ਤੋਂ ਹੀ ਲਿਆ ਏ ਭਰਾ ਤੋਂ। ਇੱਕ ਖਾਸ ਚੀਜ਼ ਆ ਜਿਹੜੀ ਅਸੀਂ ਲੋਕ ਫੋਨ ਨਹੀਂ ਬਦਲਦੇ ਹੈਗੇ, ਉਹ ਖਾਸ ਚੀਜ਼ ਇਹ ਆ ਕਿ ਅਸੀਂ ਸੋਚਦੇ ਹਾਂ ਕਿ ਸਾਡਾ ਫੇਸਬੁੱਕ, YouTube, Instagram, ਅਸੀਂ ਤਾਂ ਪਾਸਵਰਡ ਭੁੱਲੇ ਹੋਏ ਆ, ਨਵੇਂ ਫੋਨ 'ਚ ਕਿਵੇਂ ਚੱਲੂਗਾ? ਫ੍ਰੀ ਆਫ ਕਾਸਟ ਇਹ ਵੀ ਤੁਹਾਨੂੰ ਇੱਥੇ ਅਵੇਲੇਬਲ ਮਿਲੂਗੀ ਇਹ ਚੀਜ਼। ਫੋਨ 'ਚੋਂ ਤੁਹਾਡੇ ਇੱਕ ਪੁਰਾਣੇ ਫੋਨ ਤੋਂ ਨਵੇਂ ਫੋਨ ਦੇ ਵਿੱਚ ਸਾਰਾ ਡਾਟਾ ਟ੍ਰਾਂਸਫਰ ਕਰਕੇ ਦਿੰਦੇ ਆ। ਇਹ ਸਾਰੇ ਪਾਸਵਰਡ ਨਵੇਂ ਤੁਹਾਨੂੰ ਭਰ ਕੇ ਦੇਣਗੇ, ਤੁਹਾਡੇ ਚੈਨਲ ਜਿਹੋ ਜਿਹਾ ਪਹਿਲਾਂ ਚੱਲਦਾ ਤਾਂ ਉਹ ਜਿਹਾ ਚਲਾ ਕੇ ਦੇਣਗੇ। ਇਸ ਕਰਕੇ ਕੋਈ ਵੀ ਫੋਨ ਖਰੀਦਣ ਤੋਂ ਪਹਿਲਾਂ ਇਹ ਸੰਕੋਚ ਬਿਲਕੁਲ ਨਾ ਕਰਿਓ ਕਿ ਯਾਰ ਮੈਂ ਇਹਦੇ ਪਾਸਵਰਡ ਭੁੱਲਿਆ ਹੋਇਆ। ਚੰਗਾ ਜੀ, ਹੁਣ ਮੈਂ ਤੁਹਾਨੂੰ ਲੋਕੇਸ਼ਨ ਦਿਖਾ ਰਿਹਾ ਹਾਂ ਏ ਵਨ ਕਨਫੈਕਸ਼ਨਰੀ ਦੀ, ਮੇਨ ਗੇਟ ਦੇ ਬਿਲਕੁਲ ਨਜ਼ਦੀਕ ਤੁਸੀਂ ਦੇਖ ਪਾ ਰਹੇ ਹੋ। ਤੇ ਵੀਰ ਜੀ, ਤੁਸੀਂ ਆਪਣਾ ਮੋਬਾਈਲ ਨੰਬਰ?
ਨੜਿਨਵੇਂ ਇੱਕ ਸੌ ਤਰਤਾਲੀ ਬਾਰਾਂ ਜ਼ੀਰੋ ਜ਼ੀਰੋ ਪੰਜ, A one confectionery, B P O Bela, district Rupnagar, Punjab.
Thank you so much.